ਦੇ ਦਿਓ ਪਹਿਲਾਂ, 3 ਸਾਲ ਮੰਗਦੇ ਉਹਦੀ ਹੈ।
ਕਿਸੇ ਕੌਲ ਵੀ ਬਾਅਦ ਵਾਲੇ ਬੰਦੇ ਨੂੰ ਸਰਪੰਚੀ ਨਹੀਂ ਮਿਲਦੀ। ਉਹ ਬੰਦਾ ਅਸਤੀਫਾ ਦੇਊਗਾ, ਉਹਦਾ ਨੋਟੀਫਿਕੇਸ਼ਨ ਹੋਊਗਾ, ਬਾਅਦ ਚ ਜ਼ਿਮਨੀ ਚੋਣ ਦੇ ਸਾਰੇ ਪੰਜਾਬ ਦੀ ਇਕੱਠੀ ਹੋਊਗੀ। ਇਹ ਤੀਜੇ ਬੰਦੇ ਸਰਬਸੰਮਤੀ ਕਰ ਲਓ ਕਿਸੇ ਤੇ। ਉਹ ਕਹਿੰਦੇ ਜੀ, ਆਪਾਂ ਬੇਨਤੀ ਕਰਦੇ ਵੀ ਆਪਣੇ ਨਗਰ ਸਰਬਸੰਮਤੀ ਦੀ ਗੱਲ ਚੱਲਦੀ ਹੈ ਨਾ।
ਜੀ ਜੀ।
ਉਹ ਕਹਿੰਦੇ ਸੀ ਵੀ 3 ਸਾਲ ਮਹਿੰਦਰ ਨੂੰ ਬਣਾ ਦਿਓ, 2 ਸਾਲ ਬੰਸੇ ਨੂੰ ਬਣਾ ਦਿਓ।
ਸਰਬਸੰਮਤੀ ਲਈ ਇਕੱਠ ਕੀਤਾ ਗਿਆ ਜੀ ਇਹ, ਤੇ ਕੁਝ ਨੌਜਵਾਨਾਂ ਦੀਆਂ ਮੰਗਾਂ ਨੇ ਗਰਾਊਂਡ ਦੀਆਂ, ਉਹ ਵੀ ਹੋਊ ਇਕੱਠ।
ਉੱਠ ਕੇ ਬਾਅਦ ਚ ਪਤਾ ਲੱਗੂਗਾ ਆਪਣੇ ਗਿਆ। ਹਾਂ, ਉੱਠਣ ਸਾਰ ਪਤਾ ਲੱਗ ਜੂ ਟ੍ਰਾਂਸਫਾਰਮਰ ਕਰ ਲਈ ਲੈ ਕੇ ਚਲੋ ਵਿੱਚ
ਫੇਰ ਆਊਗਾ।
ਹਾਂ, ਮੈਂਬਰ ਵੀ ਅੱਧੋ ਅੱਧੀ ਕਰਦੇ ਨੇ। ਸਹੀ ਹੈ, ਸਹੀ ਹੈ, ਸਹੀ ਹੈ। ਹਾਂ, ਪਹਿਲਾਂ ਚ ਬਣਾ ਦੇਣਾ। ਹਾਂ, ਬਣਾ ਦੋ ਸਾਲ ਹੀ ਬਣਾ ਦੇਣਾ। ਹਾਂ, ਬਣਾ ਦੇਣਾ।
2 ਸਾਲ ਹੀ ਦੇ ਦਿਓ ਪਹਿਲਾਂ, 3 ਸਾਲ ਮੰਗਦੇ ਉਹਦੀ ਹੈ।
ਠੀਕ ਹੈ ਗੱਲ।
ਹਾਂ।
ਸਰਪੰਚ ਨੂੰ ਬਣਾ ਦੇਣੇ ਪਹਿਲਾਂ, ਮੈਂਬਰ ਸਾਰੇ ਬਣਾ ਲੈਣਾ।
ਸਾਨੂੰ ਕੋਈ ਨਹੀਂ ਯਾਰ, ਇਹਨੂੰ ਗੱਡੀ 'ਚ ਪਾ ਕੇ ਕਿਤੇ ਮਰਜ਼ੀ ਲੈ ਕੇ
ਪਰ ਆਪਾਂ ਨੂੰ ਪੁੱਛਿਆ ਨਹੀਂ ਭਾਵੇਂ ਕਿੱਧਰ ਫਿਰਦਾ ਉਹ।
ਨੇੜੇ ਹੋ ਜਾਓ ਵੀ ਨੇੜੇ ਸਾਰੇ।
ਉਹਨਾਂ ਨੂੰ ਸੱਦ ਲਓ।
ਕੀ ਰਹਿ ਬਣ ਗਈ ਹੁਣ?
ਬਸ ਹੁਣ ਦੱਸ ਦੇਣਾ 2 ਮਿੰਟਾਂ 'ਚ।
ਉਹ ਖੜੇ ਦੇਖੇ।
ਸਾਰਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਗੁਰਦੁਆਰੇ ਹੁਣੀ ਸੱਦੋ ਜੀ। ਆਪਾਂ ਬੇਨਤੀ ਕਰਦੇ ਵੀ ਆਪਣੇ ਨਗਰ ਸਰਬਸੰਮਤੀ ਦੀ ਗੱਲ ਚੱਲਦੀ ਹੈ ਨਾ।
ਜੀ ਜੀ।
ਉਹ ਕਹਿੰਦੇ ਸੀ ਵੀ 3 ਸਾਲ ਮਹਿੰਦਰ ਨੂੰ ਬਣਾ ਦਿਓ, 2 ਸਾਲ ਬੰਸੇ ਨੂੰ ਬਣਾ ਦਿਓ। ਪਹਿਲੀ ਗੱਲ ਤਾਂ ਆਪਾਂ ਸਾਰੇ ਪੜ੍ਹੇ ਲਿਖੇ ਆ, ਇਹ ਦੇਖੋ ਵੀ 2 ਸਾਲ ਬਾਅਦ ਬੰਦੇ ਨੂੰ ਕਿਵੇਂ ਦੇਣਗੇ ਸਰਪੰਚੀ ਉਹ? ਕਿਸੇ ਕੌਲ ਵੀ ਬਾਅਦ ਵਾਲੇ ਬੰਦੇ ਨੂੰ ਸਰਪੰਚੀ ਨਹੀਂ ਮਿਲਦੀ। ਉਹ ਬੰਦਾ ਅਸਤੀਫਾ ਦੇਊਗਾ, ਉਹਦਾ ਨੋਟੀਫਿਕੇਸ਼ਨ ਹੋਊਗਾ, ਬਾਅਦ ਚ ਜ਼ਿਮਨੀ ਚੋਣ ਦੇ ਸਾਰੇ ਪੰਜਾਬ ਦੀ ਇਕੱਠੀ ਹੋਊਗੀ। ਇਹ ਨਹੀਂ ਬੰਗੀ ਰੁੱਘੂ ਦੀ ਸਪੈਸ਼ਲ ਚੋਣ ਹੋ ਜੂ, ਬੰਸੇ ਨੂੰ ਸਰਪੰਚ ਬਣਾਉਣਾ ਦੀ ਚੋਣ ਕਰਾ ਦੇ। ਇਹ ਚੋਣ ਨਹੀਂ ਹੋਣੀ ਕਿਸੇ ਲੋਟ ਵੀ। ਹੁਣ ਆਪਾਂ ਇਹ ਬੇਨਤੀ ਕਰਦੇ ਵੀ ਬੰਸਾ ਖੜਾ ਹੈ ਜਮਾਂ ਬਿਲਕੁਲ। ਜੇ ਅਸੀਂ ਉਹਨਾਂ ਨਾਲ ਗੱਲ ਕਰੀ ਭੋਲੇ ਨਾਲ ਵੀ ਆਪਾਂ ਦੋਨਾਂ ਬੰਦਿਆਂ ਨੂੰ ਛੱਡ ਦਿਓ, ਤੀਜਾ ਬੰਦਾ ਖੜਾ ਕਰ ਲਓ, ਤੀਜੇ ਬੰਦੇ ਸਰਬਸੰਮਤੀ ਕਰ ਲਓ ਕਿਸੇ ਤੇ। ਉਹ ਕਹਿੰਦੇ ਜੀ ਆਪਾਂ ਰਾਏ ਕਰਦੇ ਆ। ਜੇ ਉਹਨਾਂ ਨੇ ਸ਼ਾਮ ਤੱਕ ਰਾਏ ਕਰ ਲਈ, ਤੀਜੇ ਬੰਦੇ ਤੇ ਆਪਾਂ ਬੰਸੇ ਨੂੰ ਬਹਾ ਦਿਆਂਗੇ। ਠੀਕ ਹੈ ਜੀ। ਜੇ ਬੰਸੇ ਨੂੰ ਫਿਰ ਮੰਨਦੇ ਹੋ ਸਰਪੰਚ ਦਾ, ਇਹਨੂੰ ਪਹਿਲਾਂ ਬਣਾ ਦੇਣ, ਸਾਰੇ ਮੈਂਬਰ ਆਪਦੇ ਬਣਾ ਲੈਣ, ਇਹ ਵੀ ਸਾਨੂੰ ਮਨਜ਼ੂਰ ਹੈ। ਸਾਰੇ ਮੈਂਬਰ ਆਪਦੇ ਬੰਸੇ ਨੂੰ ਬਣਾ ਦੇਣ ਸਰਪੰਚ 3 ਸਾਲ ਪਹਿਲਾਂ, 2 ਸਾਲ ਮਗਰੋਂ ਮਹਿੰਦਰ ਨੂੰ ਬਣਾ ਦੇਣ। ਠੀਕ ਹੈ ਜੀ। ਜੇ ਉਹ ਕਿਸੇ ਗੱਲ ਤੇ ਨਹੀਂ ਹੋਇਆ ਤਾਂ ਬੰਸਾ ਖੜਾ ਭਾਈ, ਆਪਾਂ ਦੀ ਹੱਥ ਜੋੜ ਕੇ ਬੇਨਤੀ, ਸਾਰਿਆਂ ਦੀ ਮਦਦ ਕਰਨੀ ਆਪਾਂ। ਠੀਕ ਹੈ ਜੀ। ਠੀਕ ਹੈ। ਸਾਡੇ ਸਰਪੰਚ ਅੱਜ ਕਰਾ।
ਪੂਰੇ ਫੁੱਲ ਕਰਾਂਗੇ।
ਬੋਲੇ।
ਉਹ ਹੱਥ ਨੂੰ ਕਹਿੰਦੇ ਵੀ ਭਈ ਦੋਨਾਂ ਨੂੰ ਬਹਾ ਦਿਓ, ਕਿਸੇ ਬੰਦਾ ਤੀਜਾ ਆਉਂਦਾ ਹੈ ਤੇ ਇਹਨਾਂ ਨੂੰ ਆਪਾਂ ਬਹਾ ਲਾਂਗੇ, ਤੀਜੇ ਬੰਦੇ ਸਰਬਸੰਮਤੀ ਕਰ ਲਾਂਗੇ। ਠੀਕ ਹੈ ਜੀ। ਠੀਕ ਹੈ ਜੀ। ਸਰਬਸੰਮਤੀ ਬਿਲਕੁਲ ਆਪਾਂ ਹੱਕ ਚ ਆਏ, ਕੋਈ ਆਪਾਂ ਨੂੰ ਜਵਾਬ ਦੇਣ ਨੂੰ। ਠੀਕ ਹੈ ਸਰਪੰਚ?
ਠੀਕ ਹੈ ਜੀ, ਠੀਕ ਹੈ।
ਤੇਰੀ ਮਦਦ ਕਰਾਂਗੇ ਭਾਈ।
ਨਹੀਂ ਨਹੀਂ, ਕੋਈ ਗੱਲ ਨਹੀਂ।
ਐਵੇਂ ਆਪਾਂ ਲੁਕਾਉਣੇ ਸਭ ਨੇ ਕੰਮ ਧੰਦੇ ਜਾਣਾ ਚਾਹੀਦਾ। ਨਾ ਨਾ, ਕੋਈ ਗੱਲ ਨਹੀਂ।
ਹੂੰ।
ਗੁਰਦੁਆਰੇ ਯਾਰ ਦੋ ਯਾਰ ਸੱਦ ਲਓ, ਗੁਰਦੁਆਰੇ ਹੁਣੀ ਸੱਦੋ ਜਿਹਨੇ ਆਉਣਾ।
ਆਪਣਾ ਬਾਈ ਦੂਸਰੀ ਪਾਰਟੀ ਨੂੰ ਇੱਥੇ ਗੁਰੂ ਘਰ ਹੀ ਸੱਦ ਲਓ, ਆਪਾਂ ਘਰੇ ਕਿਉਂ ਕਰਨਾ ਕਿਸੇ ਦੇ?
ਬਾਈ ਕਹਿੰਦੇ ਹਜੇ ਨਹੀਂ ਆਉਂਦੇ, ਉਹਦਾ ਗੇੜਾ ਦਿੰਦੇ ਆ ਕਹਿੰਦੇ।
ਨਹੀਂ, ਤੁਸੀਂ ਸਾਂਝੀ ਥਾਂ ਤੇ ਬੁਲਾ ਕੇ ਤਾਂ ਦੇਖੋ ਗੁਰੂ ਘਰੇ।
ਉਹ ਤਾਂ ਕਹਿਤਾ ਉਹਨਾਂ ਨੂੰ ਫੋਨ ਕਰਿਆ ਸੀ, ਉਹ ਗੇੜਾ ਦੀ ਜਾਂਦੇ ਆ, ਉਹ ਕਹਿੰਦੇ ਵੀ ਆਥਣ ਨੂੰ ਦੇਖਾਂਗੇ।
ਅਸੀਂ ਗੁਰੂ ਘਰ ਘੰਟਾ ਬੈਠੇ ਆ।
ਉਹ ਆਥਣ ਨੂੰ ਕਹਿੰਦੇ ਰਾਇ ਕਰਕੇ ਦੱਸੋ।
ਉਹ ਕਹਿੰਦੇ ਹੱਥ ਨੇ ਆਵਾਂ, ਹੱਥ ਨੂੰ ਦੱਸਾਂਗੇ।
ਹਾਂ, ਆ ਰੋਜ਼ ਆਪਾਂ ਇਕੱਠ ਕਿੱਥੇ ਕਰਾਂਗੇ ਕਿ ਝੂਠਾ?
ਇੱਕ ਵਾਰੀ ਬੇਨਤੀ ਬੁਲਾ ਹੋਕਾ ਬੋਲ ਦੇ ਕਰੀ।
ਹਾਂ,
ਗੁਰੂ ਘਰੇ ਅਨਾਉਂਸਮੈਂਟ ਕਰਾ ਦਿਓ।
ਇੱਥੇ ਖੜੇ ਖੜੇ ਆ ਜਾਣਗੇ।
ਸਾਰੇ ਪ੍ਰਧਾਨ।
ਸਰਬਸੰਮਤੀ ਲਈ ਇਕੱਠ ਕੀਤਾ ਗਿਆ ਜੀ ਇਹ, ਤੇ ਕੁਝ ਨੌਜਵਾਨਾਂ ਦੀਆਂ ਮੰਗਾਂ ਨੇ ਗਰਾਊਂਡ ਦੀਆਂ, ਉਹ ਵੀ ਹੋਊ ਇਕੱਠ।
ਤੂੰ ਬੋਲ ਕੇ ਹਰਦੀਪ।